ਬਗਦਾਦ ਦੀ ਧਰਤੀ ਤੇ ਪਹੁੰਚੇ। ਆਪਾਂ ਜਿਹੜੀ ਬੇਨਤੀ ਕਰਨੀ ਹੈ, ਇਹਨੂੰ ਕਈ ਵਿਦਵਾਨਾਂ ਨੇ ਰੱਬੀ ਤੋਹਫਾ, ਬਗਦਾਦ ਦੇ ਅਰਥ ਕੀਤਾ ਰੱਬੀ ਤੋਹਫਾ। ਨੁਸ਼ਹਿਰਾ ਨਾਮ ਦਾ ਇੱਕ ਰਾਜਾ ਸੀ ਜਿਹਨੇ ਇਸ ਨੂੰ ਵਸਾਇਆ, ਜਿਸ ਬਾਗ ਵਿੱਚ ਉਹ ਬੈਠ ਕੇ ਫੈਸਲੇ ਕਰਦਾ ਸੀ। ਨੁਸ਼ਹਿਰਾ ਨਾਮ ਦਾ ਰਾਜਾ। ਪ੍ਰਿੰਸੀਪਲ ਸਤਬੀਰ ਸਿੰਘ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਇਤਿਹਾਸ ਦੇ ਅੰਦਰ। ਇੱਕ ਇਹ ਕਾਰਨ ਸੀ ਵੀ ਇਹਦੇ ਕਰਕੇ ਇਹ ਬਗਦਾਦ ਨੂੰ, ਕਿਉਂਕਿ ਮੁਸਲਮਾਨ ਧਰਮ ਦੇ ਵਿੱਚ ਬੜਾ ਵੱਡਾ ਇਹ ਪੱਖ ਰੱਖਿਆ ਜਾਂਦਾ ਹੈ, ਬੜੀ ਪਵਿੱਤਰ ਜਗ੍ਹਾ ਮੰਨੀ ਜਾਂਦੀ ਬਗਦਾਦ ਦੀ ਵੀ। ਇੱਕ ਉੱਥੇ ਫਕੀਰ ਰਹਿੰਦਾ ਸੀ ਅਬਦੁਲ ਕਾਦਿਰ। ਅਬਦੁਲ ਕਾਦਿਰ ਜਿਹੜਾ ਸੀ, ਉਹਦੇ ਪਿੱਛੇ ਦਸਤਗੀਰ ਵੀ ਲੱਗਦਾ ਸੀ। ਦਸਤਗੀਰ ਦਾ ਭਾਵ ਹੁੰਦਾ ਹੈ ਕਿਸੇ ਦੇ ਦੁੱਖਾਂ ਨੂੰ ਦੂਰ ਕਰਨ ਵਾਲਾ, ਕਿਸੇ ਦੇ ਮੁਸੀਬਤਾਂ ਨੂੰ ਦੂਰ ਕਰਨ ਵਾਲਾ, ਉਹ ਦਸਤਗੀਰ ਹੈ। ਇਹ ਮੰਨਿਆ ਜਾਂਦਾ ਸੀ ਜਿਹੜਾ ਅਬਦੁਲ ਕਾਦਿਰ ਹੈ ਨਾ, ਉਹ ਕਿਸੇ ਦੇ ਸਿਰ ਤੇ ਹੱਥ ਰੱਖਦਾ ਹੈ ਨਾ, ਦੁੱਖਾਂ ਨੂੰ ਦੂਰ ਕਰ ਦਿੰਦਾ ਉਹ, ਸਾਰੇ ਕਸ਼ਟ ਦੂਰ ਕਰ ਦਿੰਦਾ, ਪਰੇਸ਼ਾਨੀਆਂ ਦੂਰ ਕਰ ਦਿੰਦਾ। ਇਸ ਗੱਲ ਤੋਂ ਵੀ ਮਸ਼ਹੂਰ ਸੀ ਬਗਦਾਦ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਪਹੁੰਚੇ। ਜਦੋਂ ਪਹੁੰਚੇ, ਸਾਹਿਬ ਜੀ ਨੇ ਬਾਹਰ ਟਿਕਾਣਾ ਕੀਤਾ। ਉਹ ਕਬਰਸਤਾਨ ਸੀ ਜਿੱਥੇ ਸਾਹਿਬ ਜੀ ਨੇ ਟਿਕਾਣਾ ਕੀਤਾ। ਸਵੇਰ ਦਾ ਸਮਾਂ ਹੋਇਆ। ਜਦੋਂ ਸਵੇਰ ਦਾ ਸਮਾਂ ਹੋਇਆ ਤੇ ਹੁਣ ਪਤਾ ਵੀ ਸਵੇਰੇ ਨਮਾਜ਼ ਦਾ ਸਮਾਂ ਵੀ ਹੁੰਦਾ ਹੈ। ਹੁਣ ਇੱਕ ਰੀਤ ਜਦੋਂ ਚੱਲਦੀ ਹੋਵੇ ਨਾ, ਲਗਾਤਾਰ ਚੱਲਦੀ ਹੋਵੇ, ਤੇ ਉਹ ਆਦਤ ਵੀ ਬਣ ਜਾਂਦੀ ਵੀ ਇੱਥੇ ਇਹੀ ਰੀਤ ਹੈ ਬਸ। ਕੋਈ ਨਵਾਂ ਪੱਖ ਆ ਜੇ, ਫਿਰ ਮਨੁੱਖ ਥੋੜਾ ਜਿਹਾ ਹੈਰਾਨ ਵੀ ਹੁੰਦਾ ਹੈ। ਹੁਣ ਪਤਾ ਸੀ ਵੀ ਨਮਾਜ਼ ਪੜ੍ਹੀ ਜਾਂਦੀ ਸਵੇਰ ਦੇ ਸਮੇਂ। ਉਹ ਪਹਿਲਾ ਵਕਤ ਸੀ ਕਿ ਬਗਦਾਦ ਦੀ ਧਰਤੀ 'ਚ ਉਹਨਾਂ ਦੇ ਕੰਨਾਂ 'ਚ ਬੋਲ ਪਏ ਸੰਗੀਤ ਦੇ। ਹਾਲਾਂਕਿ ਮੁਸਲਮਾਨ ਧਰਮ 'ਚ ਸੰਗੀਤ ਰਾਗ ਨਹੀਂ ਲਾਗੂ, ਪਰ ਉਹ ਪਹਿਲਾ ਵਕਤ ਸੀ। ਹੁਣ ਹੈਰਾਨ ਤਾਂ ਹੋਣਾ ਸੀ ਉਹਨਾਂ ਨੇ, ਕਿਉਂਕਿ ਨਿਰੰਤਰ ਇੱਕੋ ਚੀਜ਼ ਚੱਲ ਰਹੀ ਸੀ। ਜਦੋਂ ਨਵੀਂ ਚੀਜ਼ ਆਏ ਤਾਂ ਮਨੁੱਖ ਹੈਰਾਨ ਤਾਂ ਹੁੰਦਾ ਹੈ। ਉਹ ਪਹਿਲਾ ਵਕਤ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਬਾਬ ਦੇ ਨਾਲ, ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਰਾਗ ਦੇ ਵਿੱਚ ਜਪਜੀ ਸਾਹਿਬ ਦੀ 22 ਨੰਬਰ ਪੌੜੀ ਉਚਾਰਨ ਕੀਤੀ। ਤੁਸੀਂ ਪੜ੍ਹਦੇ ਹੋ ਸਾਰੇ।
ਮੈਂ ਫਿਰ ਬੇਨਤੀ ਕਰ ਦੇਣਾ, ਜਪਜੀ ਸਾਹਿਬ ਦੀ ਬਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕੋ ਸਮੇਂ ਜਾਂ ਇੱਕੋ ਸਥਾਨ ਤੇ ਨਹੀਂ ਉਚਾਰਨ ਕੀਤਾ। ਇਹ ਪੌੜੀਆਂ ਅਲੱਗ-ਅਲੱਗ ਸਥਾਨਾਂ ਤੇ ਉਚਾਰਨ ਕੀਤੀਆਂ ਨੇ। 1530 ਦੇ ਵਿੱਚ ਕਰਤਾਰਪੁਰ ਦੀ ਧਰਤੀ ਵਿੱਚ ਸਾਹਿਬ ਜੀ ਨੇ ਇਸ ਨੂੰ ਸੇਧ ਦਿੱਤੀ, 38 ਪੌੜੀਆਂ ਦਿੱਤੀਆਂ ਸਾਨੂੰ। ਇਹ ਰਾਗ ਵਿੱਚ ਬਾਣੀ ਨਹੀਂ ਹੈ। ਜਪਜੀ ਸਾਹਿਬ ਦੀ ਬਾਣੀ ਰਾਗ ਵਿੱਚ ਨਹੀਂ ਹੈ। ਅਸੀਂ ਨਹੀਂ ਕਹਿ ਸਕਦੇ ਵੀ ਇਸ ਰਾਗ, ਪਰ ਇਹਨੂੰ ਗਾਇਆ ਜਾਂਦਾ ਹੈ। ਹੁਣ ਸਾਹਿਬ ਜੀ ਨੇ ਗਾਇਆ ਇੱਥੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਇਹ ਪੌੜੀ ਉਚਾਰਨ ਕੀਤੀ, ਮੈਂ ਅੱਗੇ ਬੇਨਤੀ ਕਰਾਂਗਾ, ਉਸ ਸਮੇਂ ਹੈਰਾਨ ਹੋ ਗਏ ਸਾਰੇ ਵੀ ਬਗਦਾਦ ਦੀ ਧਰਤੀ ਤੇ ਗੀਤ ਸੰਗੀਤ ਇਹ ਕਿਵੇਂ ਹੋ ਸਕਦਾ? ਭਾਈ ਗੁਰਦਾਸ ਜੀ ਦੀ ਫਿਰ ਵਾਰ ਸਾਂਝੀ ਕਰਨੀ ਤੁਹਾਡੇ ਨਾਲ, ਕਿਉਂਕਿ ਉਹ ਵਾਰਾਂ ਮੈਂ ਤਾਂ ਲੈ ਕੇ ਚੱਲਿਆ ਵੀ ਸੌਖਾ ਹੋ ਜਾਏਗਾ ਸਮਝਣਾ। ਆਪਾਂ 27 ਨੰਬਰ ਪੌੜੀ ਤੋਂ ਵਿਚਾਰਦੇ ਆ ਰਹੇ ਹਾਂ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਚੋਂ, ਤੇ ਵਾਰ-ਵਾਰ ਮੈਂ ਰੋਜ਼ ਬੇਨਤੀ ਕਰਦਾ ਵੀ ਸਾਡੇ ਧਿਆਨ 'ਚ ਗੱਲ ਪੱਕੀ ਹੋ ਜਾਵੇ ਵੀ ਅਸੀਂ ਵਾਰਾਂ ਇੱਕ ਵਾਰੀ ਜ਼ਰੂਰ ਪੜ੍ਹੀਏ। ਪਹਿਲੀ ਵਾਰ ਦੀ 26 ਨੰਬਰ ਪੌੜੀ ਤੋਂ ਲੈ ਕੇ 46 ਨੰਬਰ ਪੌੜੀ ਤੱਕ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਬਤ ਇਤਿਹਾਸ ਬਹੁਤ ਮਿਲ ਜਾਣਾ ਹੈ, ਬਹੁਤ ਮਿਲ ਜਾਣਾ ਹੈ। ਤੇ ਆਪਾਂ ਜੇ ਜੋਗੀਆਂ ਦੀ ਗੱਲ ਕੀਤੀ ਸੁਮੇਰ ਪਰਬਤ ਤੇ, ਉਦੋਂ ਵੀ ਵਾਰਾਂ ਚਾਰ ਸਾਂਝੀਆਂ ਕੀਤੀਆਂ। ਮੱਕੇ ਦੀ ਗੱਲ ਕੀਤੀ, ਉਦੋਂ ਵੀ ਵਾਰ ਸਾਂਝੀ ਕੀਤੀ। ਅੱਜ ਬਗਦਾਦ ਦੀ ਗੱਲ ਹੈ, ਫਿਰ ਭਾਈ ਗੁਰਦਾਸ ਜੀ ਨੇ ਬਖਸ਼ਿਸ਼ ਕੀਤੀ ਹੈ। 35 ਨੰਬਰ ਪੌੜੀ ਹੈ ਪਹਿਲੀ ਵਾਰ ਦੇ ਵਿੱਚੋਂ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਫਿਰ ਗੁਰੂ ਨਾਨਕ, ਉਹਨਾਂ ਨੇ ਬਾਬਾ ਸ਼ਬਦ ਵਰਤਿਆ ਜ਼ਿਆਦਾਤਰ ਭਾਈ ਗੁਰਦਾਸ ਜੀ ਨੇ। ਕਹਿੰਦੇ ਫਿਰ ਬਾਬਾ ਭਾਵ ਕਿ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਨੂੰ ਗਏ ਤੇ ਬਾਹਰ ਜਾ ਕੇ ਸਥਾਨ ਕੀਤਾ, ਉੱਥੇ ਟਿਕਾਣਾ ਕੀਤਾ। ਇੱਕ ਬਾਬਾ ਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇਹ ਦੋ ਹੀ ਸਨ ਸੱਚ ਨੂੰ ਲੈ ਕੇ ਚੱਲੇ। ਭਾਈ ਮਰਦਾਨਾ ਜੀ, ਇੱਕ ਕਾਲ ਰੂਪ, ਅਕਾਲ ਪੁਰਖ ਦਾ ਰੂਪ ਹੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਆ ਜਹਾਨਾ। ਜਦੋਂ ਉਹਨਾਂ ਦੀ ਨਮਾਜ਼ ਚੱਲ ਰਹੀ ਸੀ, ਸਾਹਿਬ ਜੀ ਨੇ ਵੀ ਆਪਣਾ ਸ਼ਬਦ ਗਾਇਆ, ਸਾਰੇ ਸੁੰਨ ਛਾ ਗਈ।
ਉਸ ਇਲਾਕੇ 'ਚ ਸਾਰੀ ਸੁੰਨ ਛਾ ਗਈ ਵੀ ਆਹ ਕੀ ਹੋ ਗਿਆ, ਇਹ ਕਿਹੜੇ ਸ਼ਬਦ ਨੇ ਕੰਨਾਂ 'ਚ ਪਏ। ਸਵੇਰ ਦਾ ਸਮਾਂ ਹੈ ਤੇ ਸਵੇਰ ਦੇ ਸਮੇਂ 'ਚ ਆਵਾਜ਼ ਦੂਰ ਤੱਕ ਪਹੁੰਚ ਜਾਂਦੀ ਹੁੰਦੀ ਹੈ। ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਆ ਜਹਾਨਾ, ਸੁੰਨ ਮੁੰਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਉੱਥੋਂ ਦਾ ਪੀਰ ਹੈਰਾਨ ਹੋ ਗਿਆ ਇਹ ਸ਼ਬਦ ਸੁਣ ਕੇ ਵੀ ਇਹ ਨਵੇਂ ਸ਼ਬਦ ਉਹ ਵੀ ਗੀਤ ਵਿੱਚ ਗਾਏ ਜਾ ਰਹੇ ਹੈ, ਹਾਲਾਂਕਿ ਇੱਥੇ ਤਾਂ ਕਿਸੇ ਨੂੰ ਆਗਿਆ ਹੀ ਨਹੀਂ ਹੈ ਰਾਗ ਵਿੱਚ ਗਾਉਣਾ, ਗੀਤ ਗਾਉਣਾ, ਕਿਸੇ ਨੂੰ ਆਗਿਆ ਹੀ ਨਹੀਂ ਹੈ। ਵੀ ਇਹ ਕਿਹੜਾ ਮਨੁੱਖ ਆ ਗਿਆ। ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ। ਉਹਨੇ ਧਿਆਨ ਨਾਲ ਵੇਖਿਆ ਵੀ ਦੂਰ ਬੈਠਾ ਇੱਕ ਫਕੀਰ ਮਸਤਾਨਾ ਜਿਹਾ, ਉਹ ਤਾਂ ਜਿਹੜਾ ਪੀਰ ਸੀ ਉਹਨਾਂ ਦਾ ਆਗੂ ਸੀ, ਜਿਹਨੂੰ ਅਸੀਂ ਦਸਤਗੀਰ ਵੀ ਕਹਿੰਦੇ ਹਾਂ। ਉਹਨੇ ਦੇਖਿਆ ਵੀ ਮਸਤਾਨਾ ਜਿਹਾ ਫਕੀਰ ਬੈਠਾ ਤੇ ਗਾ ਰਿਹਾ ਹੈ, ਇਹ ਧੁਨ ਗਾ ਰਿਹਾ ਹੈ। ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਘਰਹਾਨਾ। ਉਹਨੇ ਦਸਤਗੀਰ ਨੇ ਪੁੱਛਿਆ, ਉਹ ਆਗੂ ਸੀ ਉੱਥੋਂ ਦਾ। ਆਪਾਂ ਬੇਨਤੀ ਕੀਤੀ ਨਾ, ਅਬਦੁਲ ਕਾਦਿਰ ਦਸਤਗੀਰ। ਉਹਨੇ ਪੁੱਛਿਆ ਵੀ ਕੌਣ ਹੈ ਤੂੰ, ਘਰਾਨਾ ਕਿਹੜਾ ਤੇਰਾ, ਕਿੱਥੋਂ ਆਇਆ, ਕਿੱਥੋਂ ਦਾ ਫਕੀਰ ਹੈ ਤੂੰ? ਇਹ ਸ਼ਬਦ ਤਾਂ ਅਸੀਂ ਅੱਜ ਤੱਕ ਨਹੀਂ ਸੁਣੇ। ਤੇ ਨਾਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਸੰਗੀਤ ਦੀ ਆਗਿਆ ਨਹੀਂ ਹੈ। ਆਪਾਂ ਪਿੱਛੇ ਵੀ ਬੇਨਤੀ ਕੀਤੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਦੇ ਸਥਾਨਾਂ ਤੇ ਜਾ ਕੇ ਸੱਚ ਦੱਸਿਆ ਉਹਨਾਂ ਨੂੰ ਵੀ ਆਹ ਸੱਚ ਹੈ। ਅਸੀਂ ਘਰੇ ਨਹੀਂ ਦੱਸ ਸਕੇ, ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੱਸ ਸਕੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਹ ਸੱਚ ਹੈ। ਪੁੱਤਰੋ, ਮੈਂ ਆਪਣੀ ਵੀ ਬੇਨਤੀ ਕਰ ਰਿਹਾ ਬੱਚੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿੰਨਾ ਪੈਂਡਾ ਤੈਅ ਕਰਕੇ ਉੱਥੇ ਦੱਸਤਾ ਵੀ ਆਹ ਸੱਚ ਹੈ। ਉਹਨਾਂ ਨੇ ਸਹਿਮਤੀ ਥੋੜਾ ਪ੍ਰਗਟਾਈ ਹੈ। ਕਈ ਵਾਰੀ ਮਨੁੱਖ ਹੋ ਜਾਂਦਾ ਨੇ ਵੀ ਉਹਨਾਂ ਦੇ ਸਥਾਨਾਂ ਤੇ ਜਾਓ, ਕਹੇ ਹਾਂਜੀ ਠੀਕ ਹੈ ਜੀ, ਠੀਕ ਹੈ। ਨਹੀਂ, ਸਾਹਿਬ ਕਹਿੰਦੇ ਨਹੀਂ, ਆਹ ਸੱਚ ਹੈ। ਜੇ ਝੂਠ ਹੈ ਤਾਂ ਸਾਹਿਬ ਨੇ ਆਖਿਆ ਵੀ ਇਹ ਝੂਠ ਹੈ। ਉਹਨਾਂ ਦੇ ਸਥਾਨਾਂ ਤੇ ਜਾ ਕੇ ਸੱਚ ਵਰਤਾ ਜਾਣਾ, ਸੱਚ ਦੱਸ ਦੇਣਾ ਸੁਰਮਤਾਈ ਤੋਂ ਘੱਟ ਪੱਖ ਨਹੀਂ ਹੈ। ਅਸੀਂ ਜਪਜੀ ਸਾਹਿਬ ਦਾ ਸੱਚ ਕਿੰਨਾ ਕੁ ਦੱਸਿਆ, ਕਿੰਨਾ ਕੁ ਵਿਚਾਰਿਆ, ਕਿੰਨਾ ਕੁ ਬਿਠਾ ਕੇ ਦੱਸਿਆ। ਇਹ ਬੇਨਤੀ ਮੈਂ ਤਾਂ ਕਰ ਰਿਹਾ ਵੀ ਲੋੜ ਹੈ, ਜ਼ਰੂਰਤ ਹੈ ਸਾਨੂੰ।
ਇਹੋ ਸੱਚ ਵਰਤਾਉਂਦੀ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਘਰਹਾਨਾ। ਫਿਰ ਭਾਈ ਮਰਦਾਨਾ ਜੀ ਬੋਲੇ, ਕੌਣ ਫਕੀਰ ਹੈ ਤੂੰ? ਭਾਈ ਮਰਦਾਨਾ ਜੀ ਕਹਿੰਦੇ, ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਏਕੋ ਪਹਿਚਾਨਾ। ਇਹ ਕਲਯੁਗ ਵਿੱਚ ਆਇਆ ਕਲਯੁਗ ਨੂੰ ਤਾਰਨ ਲਈ, ਲੋਕਾਂ ਨੂੰ ਤਾਰਨ ਲਈ, ਤੇ ਇੱਕੋ ਰੱਬ ਦੀ ਗੱਲ ਕਰਦਾ ਹੈ, ਹੋਰ ਕਿਸੇ ਦੀ ਗੱਲ ਨਹੀਂ ਕਰਦਾ ਇਹ ਫਕੀਰ। ਨਾਨਕ ਨਾਮ ਇਹਦਾ, ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਇੱਕ ਦੀ ਗੱਲ ਕਰਦਾ ਹੈ, ਇੱਕ ਪ੍ਰਮਾਤਮਾ ਦੀ, ਇੱਕ ਅਕਾਲ ਪੁਰਖ ਦੀ, ਹੋਰ ਗਿਣਤੀ ਮਿਣਤੀ ਚ ਨਹੀਂ ਪਾਉਂਦਾ। ਸਾਡੀ ਬਾਣੀ ਵੀ ਤਾਂ ਇੱਕ ਤੋਂ ਹੀ ਸ਼ੁਰੂ ਹੈ, ਇੱਕ ਓੰਕਾਰ ਤੋਂ ਹੀ ਸ਼ੁਰੂ ਹੈ ਨਾ, ਇੱਕ ਦੀ ਗੱਲ ਹੁੰਦੀ। ਧਰਤ ਆਕਾਸ਼ ਚਹੁ ਦਿਸ ਜਾਨਾ, ਉਸ ਇੱਕ ਦੀ ਗੱਲ ਜਿਹੜਾ ਧਰਤ ਆਕਾਸ਼ ਪਤਾਲ ਸਾਰੇ ਪਾਸੇ ਵਾਸਾ ਕਰਕੇ ਬੈਠਾ ਹੋਇਆ ਹੈ। ਇਹ ਬਾਬਾ ਉਹਦੀ ਗੱਲ ਕਰਦਾ ਹੈ ਬਸ। ਤੇ ਹੁਣ ਵੀ ਜਿਹੜਾ ਸ਼ਬਦ ਉਚਾਰਨ ਕੀਤਾ ਉਹਦੇ ਵਿੱਚ ਵੀ ਤਾਂ ਇੱਕੋ ਦੀ ਗੱਲ ਹੈ। ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। 22 ਨੰਬਰ ਪੌੜੀ ਹੈ। ਜਿਹੜਾ ਲੱਖ ਸ਼ਬਦ ਹੈ ਨਾ, ਡੇਲੀ ਦੀਪਕ ਹੈ, ਉਹ ਇੱਧਰ ਵੀ ਲੱਗ ਜਾਏਗਾ, ਉੱਧਰ ਵੀ ਲੱਗ ਜਾਏਗਾ। ਕੁਝ ਤੁਹਾਨੂੰ ਐਸੇ ਸ਼ਬਦ ਮਿਲਣਗੇ ਗੁਰਬਾਣੀ ਦੇ ਅੰਦਰ। ਪਾਤਾਲਾਂ ਪਤਾਲ ਨਹੀਂ ਬੋਲਣਾ ਇਹਨੂੰ, ਕੰਨਾ ਵੀ ਹੈ ਨਾਲ। ਅਸੀਂ ਕਈ ਵਾਰੀ ਕੰਨਾ ਬਹੁਤਾਤ ਵਿੱਚ ਛੱਡ ਜਾਂਦੇ ਹਾਂ। ਉਚਾਰਨ ਪੱਖ ਠੀਕ ਹੋਣਾ ਬਹੁਤ ਜ਼ਰੂਰੀ ਹੈ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਉਹ ਸੱਤ ਪਤਾਲ ਤੇ ਸੱਤ ਆਕਾਸ਼ ਮੰਨਦੇ ਸਨ। ਸਾਹਿਬ ਜੀ ਕਹਿੰਦੇ ਠੀਕ ਹੈ, ਤੁਹਾਡੀ ਵਿਚਾਰ ਤੁਹਾਡਾ, ਜਿੱਥੋਂ ਤੱਕ ਤੁਹਾਡੀ ਸੁਰਤ ਗਈ, ਜਿੱਥੋਂ ਤੱਕ ਅਕਾਲ ਪੁਰਖ ਨੇ ਤੁਹਾਨੂੰ ਬਖਸ਼ਿਆ ਗਿਆਨ, ਤੁਸੀਂ ਬਿਆਨ ਕਰਤਾ। ਪਰ ਸਾਹਿਬ ਨੇ ਲੱਖ ਸ਼ਬਦ ਵਰਤਣਾ ਪਿਆ, ਪਰ ਲੱਖ ਵੀ ਵਰਤਿਆ ਨਹੀਂ ਜਾਂਦਾ ਉਹਦੇ ਲਈ, ਉਸ ਅਕਾਲ ਪੁਰਖ ਲਈ। ਪਰ ਸਾਹਿਬ ਨੇ ਵਰਤਿਆ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਵਾਤ। ਓੜਕ ਓੜਕ ਦਾ ਭਾਵ ਮੁਸ਼ੱਕਤ ਘਾਲ ਕੀਤੀ ਕਈ ਲੋਕਾਂ ਨੇ, ਬੜੀ ਮਿਹਨਤ ਕੀਤੀ, ਬੜੇ ਹੀ ਕੁਝ ਘਰ ਬਾਰ ਤਿਆਗ ਕੇ ਸਭ ਮੁਸ਼ੱਕਤ ਘਾਲ ਕੀਤੀ, ਪਰ ਫਿਰ ਵੀ ਉਹਦਾ ਅੰਤ ਨਹੀਂ ਪਾਇਆ ਕਿਸੇ ਨੇ।
ਫਿਰ ਵੀ ਉਹਦਾ ਅੰਤ ਨਹੀਂ ਲੱਭਾ। ਵੇਦ ਕਹਿਣ ਇੱਕ ਬਾਤ, ਉਹ ਵੀ ਇੱਕੋ ਗੱਲ ਆਖਦੇ ਵੀ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸਹਿਸ 18 ਕਹਿਣ ਕਤੇਬਾਂ, 18,000 ਮੁਸਲਮਾਨ ਧਰਮ ਚ, ਚਾਰ ਕਤੇਬਾਂ ਈਸਾਈ ਧਰਮ ਚ। ਸਹਿਸ 18 ਕਹਿਣ ਕਤੇਬਾਂ ਅਸਲੂ ਇੱਕ ਧਾਤ, ਲੇਖਾ ਹੋਏ ਤਾਂ ਲਿਖੀਐ। ਰੱਬ ਦਾ ਲੇਖਾ ਹੋਏ ਤਾਂ ਲਿਖੀਏ ਨਾ ਅਸੀਂ, ਉਹਦਾ ਕੋਈ ਲੇਖਾ ਨਹੀਂ, ਲੇਖਾ ਤਾਂ ਸਾਡਾ ਹੋਣਾ, ਪਰਮਾਤਮਾ ਦਾ ਲੇਖਾ ਥੋੜੀ ਹੋਣਾ। ਲੇਖਾ ਸਾਡੇ ਇਸ ਕੁਦਰਤ ਵਿੱਚ ਕਿੰਨੇ ਜੀ ਜੰਤ ਨੇ, ਮਾਫ ਕਰਿਓ, ਮਨੁੱਖ ਤੋਂ ਇਲਾਵਾ ਕਿਸੇ ਦਾ ਲੇਖਾ ਨਹੀਂ ਹੋਣਾ, ਸਿਰਫ ਮਨੁੱਖ ਦਾ ਲੇਖਾ ਹੋਣਾ ਹੈ। ਜਿਹੜੇ ਜੀ ਜੰਤ ਹੈ ਉਹ ਆਪਣੇ ਲੇਖੇ ਭੁਗਤ ਰਹੇ ਨੇ, ਜੂਨਾਂ ਵਿੱਚ ਨੇ ਉਹ ਤਾਂ। ਲੇਖਾ ਤਾਂ ਸਾਡਾ ਹੋਣਾ ਹੈ। ਲੇਖਾ ਕਿਉਂ ਸਾਡਾ ਹੋਣਾ ਹੈ? ਕਿਉਂਕਿ ਸਾਨੂੰ ਇੱਕ ਆਫਰ ਦਿੱਤਾ ਹੋਇਆ ਹੈ। ਸਾਨੂੰ ਆਫਰ ਇਹ ਦਿੱਤਾ ਵੀ ਤੈਨੂੰ ਮਨੁੱਖਾ ਜੀਵਨ ਦਿੱਤਾ ਹੈ, ਨਾਮ ਜਪ ਕੇ ਤੂੰ ਇਸ ਜੂਨਾਂ ਤੋਂ ਰਹਿਤ ਹੋ ਸਕਦਾ ਹੈ। ਫਿਰ ਲੇਖੇ ਚੋਂ ਪਤਾ ਲੱਗੇਗਾ ਨਾ ਵੀ ਕਿੰਨਾ ਕੁ ਨਾਮ ਜਪਿਆ, ਕਿੰਨੀਆਂ ਚੰਗਿਆਈਆਂ ਤੇ ਕਿੰਨੀਆਂ ਬੁਰਿਆਈਆਂ ਕੀਤੀਆਂ ਨੇ। ਉਸ ਲੇਖੇ ਤੋਂ ਫਿਰ ਫੈਸਲਾ ਹੋਣਾ ਹੈ, ਤੇ ਹੋਣਾ ਸਿਰਫ ਮਨੁੱਖ ਦਾ ਫੈਸਲਾ। ਲੇਖੇ ਤੋਂ ਪਤਾ ਲੱਗੇਗਾ ਨਾ। ਹਰ ਵਾਰੀ ਆਪਾਂ ਸ਼ਬਦ ਸਾਂਝਾ ਕਰਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਫਿਰ ਲੇਖੇ ਤੋਂ ਪਤਾ ਲੱਗੇਗਾ ਨਾ ਵੀ ਤੈਨੂੰ ਜੂਨਾਂ ਤੋਂ ਰਹਿਤ ਕਰਨਾ ਕਿ ਫਿਰ ਜੂਨਾਂ ਵਿੱਚ ਸੱਟਣਾ ਹੈ, ਕਿਉਂਕਿ ਇਹ ਕਾਰਜ ਸਿਰਫ ਮਨੁੱਖ ਨੂੰ ਮਿਲਿਆ ਹੋਇਆ। ਰੱਬ ਦਾ ਲੇਖਾ ਨਹੀਂ ਹੁੰਦਾ, ਉਹਦਾ ਲੇਖਾ ਹੋ ਹੀ ਨਹੀਂ ਸਕਦਾ। ਉਹ ਦੁਨੀਆ ਤਬਾਹ ਕਰੇ, ਦੁਨੀਆ ਬੰਜਰ ਕਰ ਦੇਵੇ, ਧਰਤੀ ਬੰਜਰ ਕਰ ਦੇ, ਕੋਈ ਨਹੀਂ ਕਹਿ ਸਕਦਾ ਵੀ ਇਹਦਾ ਫਲ ਮਿਲੇਗਾ ਰੱਬ ਨੂੰ, ਬਿਲਕੁਲ ਨਹੀਂ। ਮਨੁੱਖ ਕੋਈ ਕਰਮ ਕਰੇਗਾ ਪਾਪ ਦੇ, ਉਹਦਾ ਲੇਖਾ ਹੋਵੇਗਾ। ਚੰਗੇ ਕਰਮ ਕਰੇਗਾ, ਉਹਦਾ ਵੀ ਲੇਖਾ ਹੋਵੇਗਾ। ਅਸੀਂ ਸਾਰੇ ਲੇਖੇ ਦੀ ਆੜ ਵਿੱਚ ਹੀ ਹਾਂ। ਇਹ ਤਾਂ ਲੇਖਾ ਹਰ ਕਿਸੇ ਦਾ ਹੋਣਾ ਹੈ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਕਹਿੰਦੇ ਜੇ ਲੇਖਾ ਹੈ ਵੀ, ਲੇਖਾ ਵੀ ਵਿਨਾਸ਼ ਹੋ ਜਾਏਗਾ, ਖਤਮ ਹੋ ਜਾਏਗਾ, ਉਹਦਾ ਅੰਤ ਫਿਰ ਵੀ ਨਹੀਂ ਪਾਇਆ ਜਾਣਾ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਇੱਥੇ ਗੱਲ ਮੁਕਾਤੀ ਸੀ। ਜਿਹੜਾ ਗਿਣਤੀ ਚ ਆ ਗਿਆ, ਉਹਦਾ ਅੰਤ ਹੋਣਾ, ਉਹਦਾ ਅੰਤ ਵੀ ਪਤਾ ਲੱਗ ਨੂੰ। ਉਦਾਹਰਨ ਤੌਰ ਤੇ ਕੋਈ ਕਹਿ ਦਿੰਦਾ ਜੀ ਇੱਥੋਂ ਲਾ ਕੇ ਇੱਥੋਂ ਤੱਕ ਮੇਰੀ ਜ਼ਮੀਨ ਹੈ, ਇੰਨੇ ਕਿੱਲਿਆਂ ਦਾ ਭਾਵ ਉਹਦੀ ਗਿਣਤੀ ਦਾ ਅੰਤ ਹੋ ਰਿਹਾ।
ਰੱਬ ਦਾ ਅੰਤ ਨਹੀਂ ਹੈ, ਉਹਦੇ ਗੁਣਾਂ ਦਾ ਅੰਤ ਨਹੀਂ ਹੈ। ਉਹ ਤਾਂ ਹਰ ਥਾਂ ਤੇ ਵਾਸਾ ਕਰਕੇ ਬੈਠਾ ਹੋਇਆ ਹੈ। ਉਹਦੀ ਬਣਾਈ ਕੁਦਰਤ ਦਾ ਵੀ ਅੰਤ ਨਹੀਂ ਹੈ। ਲੱਖ ਸ਼ਬਦ ਸਾਹਿਬ ਨੇ ਵਰਤਿਆ ਜ਼ਰੂਰ ਹੈ, ਪਰ ਸਾਹਿਬ ਨੇ ਅੰਤਲੀ ਪੰਕਤੀ 'ਚ ਇਹ ਵੀ ਗੱਲ ਆਖੀ, ਆਪੇ ਜਾਣੈ ਆਪ, ਉਹ ਆਪ ਜਾਣਦਾ ਸਭ ਕੁਝ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ, ਉਹ ਆਪ ਜਾਣਦਾ ਸਭ ਕੁਝ। ਸਾਹਿਬ ਕਹਿੰਦੇ ਉਹਨੂੰ ਤਾਂ ਸਭ ਤੋਂ ਉੱਚਾ ਆਖਿਆ ਜਾਂਦਾ ਹੈ, ਸਭ ਤੋਂ ਵੱਡਾ ਆਖਿਆ ਜਾਂਦਾ ਹੈ। ਕੇਵਲ ਸੱਤ ਹੀ ਨਹੀਂ ਹੈ। ਠੀਕ ਹੈ, ਤੁਹਾਡੀ ਮੱਤ ਸੀ, ਤੁਹਾਡੀ ਸਮਝ ਸੀ, ਪਰ ਸਾਹਿਬ ਨੂੰ ਜੋ ਸਮਝ ਮਿਲੀ, ਸਾਹਿਬ ਕੋਲ ਜਿਹੜਾ ਖਜ਼ਾਨਾ ਸੀ, ਸਾਹਿਬ ਨੇ ਉਹ ਬਿਆਨ ਕਰ ਦਿੱਤਾ। 22 ਨੰਬਰ ਪੌੜੀ ਜਪਜੀ ਸਾਹਿਬ ਦੀ। ਸਾਹਿਬ ਜੀ ਕਹਿੰਦੇ ਨਹੀਂ, ਉਹ ਗਿਣਤੀ 'ਚ ਨਹੀਂ ਹੈ, ਉਹਨੂੰ ਗਿਣਤੀ 'ਚ ਨਹੀਂ ਲਿਆਇਆ ਜਾ ਸਕਦਾ ਕਦੇ ਵੀ ਉਸ ਪਰਮਾਤਮਾ ਨੂੰ। ਜੇ ਕੋਈ ਗਿਣਤੀ 'ਚ ਆਇਆ, ਉਹਦਾ ਅੰਤ ਵੀ ਹੈ, ਫਿਰ ਗਿਣਤੀ ਦਾ ਅੰਤ ਵੀ ਹੈ, ਪਰ ਪਰਮਾਤਮਾ ਦਾ ਅੰਤ ਨਹੀਂ ਹੈ, ਨਾ ਉਹਦਾ ਲੇਖਾ ਹੈ। ਹੁਣ ਇਹ ਵਿਚਾਰਧਾਰਾ ਉੱਥੋਂ ਦੇ ਜਿੰਨੇ ਵੀ ਇਕੱਠੇ ਹੋਏ ਸਨ ਮੁਸਲਮਾਨ ਵੀਰ, ਜਿਹੜਾ ਉਹਨਾਂ ਦਾ ਆਗੂ ਸੀ ਦਸਤਗੀਰ, ਉਹਨਾਂ ਸਾਰਿਆਂ ਨੂੰ ਵਿਚਾਰ ਚੰਗੀ ਵੀ ਲੱਗੀ ਹੈ। ਹੁਣ ਇਹ ਤਾਂ ਨਹੀਂ ਹੋ ਸਕਦਾ ਨਾ ਵੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੋਲ ਹੋਣ ਤੇ ਉਹ ਚੰਗੇ ਨਾ ਲੱਗਣ ਕਿਸੇ ਨੂੰ। ਉਹ ਸ਼ਬਦ ਉਹਨਾਂ ਨੂੰ ਚੰਗੇ ਵੀ ਲੱਗੇ। ਉਹ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਆ ਕੇ ਫਿਰ ਸਵਾਲ ਕਰਦੇ ਨੇ। ਉਹ ਵਿਚਾਰਧਾਰਾ ਉਹਨਾਂ ਨੂੰ ਚੰਗੀ ਲੱਗੀ, ਸ਼ਬਦ ਉਹਨਾਂ ਨੂੰ ਚੰਗੇ ਲੱਗੇ ਵੀ ਉਸ ਖੁਦਾ ਦੀ ਗੱਲ ਕੀਤੀ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਬੋਲ ਵਧੀਆ ਲੱਗੇ ਉਹਨਾਂ ਨੂੰ, ਵਿਚਾਰ ਚੰਗੀ ਲੱਗੀ, ਪਰ ਫਿਰ ਵੀ ਉੱਥੋਂ ਦਾ ਦਸਤਗੀਰ ਜਿਹੜਾ ਉਹ ਪਿਆਰ ਨਾਲ ਨਹੀਂ ਗੱਲ ਕਰ ਰਿਹਾ, ਤਤਕਾਰ ਨਾਲ ਕਰ ਰਿਹਾ, ਤਕਰਾਰ ਨਾਲ ਗੱਲ ਕਰ ਰਿਹਾ ਉਹ। ਫਿਰ ਵੀ ਉਹਦਾ ਸੁਭਾਅ ਥੋੜਾ ਜਿਹਾ ਗੁੱਸੇ ਵਿੱਚ ਹੈ, ਕਿਉਂਕਿ ਸਾਹਿਬ ਨੇ ਰਾਗ ਨਾਲ ਸ਼ਬਦ ਗਾਇਆ ਸੀ, ਰਬਾਬ ਨਾਲ ਵਜਾ ਕੇ। ਉੱਥੇ ਨਹੀਂ ਅਲਾਊਡ ਸੀ। ਆਪਾਂ ਪਿੱਛੇ ਵੀ ਬੇਨਤੀ ਕੀਤੀ ਸੀ, ਜੋ ਮੱਕੇ 'ਚ ਵਰਤਿਆ ਪਹਿਲਾਂ ਕਦੇ ਨਹੀਂ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਬਾਅਦ ਵੀ ਨਹੀਂ ਹੋਇਆ। ਇੱਥੇ ਵੀ ਪਹਿਲਾਂ ਵੀ ਕਦੇ ਨਹੀਂ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਬਾਅਦ ਵੀ ਨਹੀਂ ਹੋਇਆ। ਰਾਗ ਨਾਲ ਸ਼ਬਦ ਗਾਇਆ, ਸੰਗੀਤ ਨਾਲ।
ਉਹ ਗੁੱਸੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਫਿਰ ਸਵਾਲ ਜਵਾਬ ਕਰਦਾ ਹੈ, ਕੁਝ ਸਵਾਲ ਕਰਦਾ ਹੈ, ਉਹਦਾ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਵਾਬ ਦਿੰਦੇ ਨੇ, ਤਸੱਲੀ ਬਖਸ਼ ਜਵਾਬ ਦਿੰਦੇ ਨੇ। ਉਹ ਵੀ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ। ਉਹ ਸਵਾਲ ਕੀ ਸਨ ਤੇ ਸਾਹਿਬ ਜੀ ਨੇ ਕਿਵੇਂ ਜਵਾਬ ਦਿੱਤਾ, ਉਹ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਵਿਚਾਰਨ ਦਾ ਯਤਨ ਕਰਾਂਗੇ। ਇੱਥੋਂ ਫਿਰ ਸਾਹਿਬ ਜੀ ਹੋਰ ਕੁਝ ਪੜਾਅ ਜਿਹੜੇ ਨੇ ਉਹ ਤੈਅ ਕਰਦੇ ਨੇ, ਉੱਥੇ ਵੀ ਸੱਚ ਦਾ ਉਪਦੇਸ਼ ਬਖਸ਼ਿਸ਼ ਕਰਦੇ ਨੇ। ਉਹ ਕਿਸ ਤਰ੍ਹਾਂ ਪੱਖ ਵਰਤਦਾ ਇਤਿਹਾਸ ਦਾ, ਉਹ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਵਿਚਾਰਨ ਦਾ ਯਤਨ ਕਰਾਂਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।